ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾ ਲਵਾਰਸ ਲਾਸ਼ਾਂ ਦੇ ਵਾਰਸ ਸੁਸਾਇਟੀ ਵੱਲੋਂ ਵੀਰਾਂ ਤੋਂ ਬਹੁਤ ਵਧੀਆ, ਅਸੀਂ ਰਸਤੇ 'ਚ ਜਾ ਰਹੇ ਸੀ, ਵੀਰਾਂ ਨੇ ਸਾਡੀ ਹੈਲਪ ਕੀਤੀ ਹੈ। ਉਹ ਹੈਲਪ ਪ੍ਰਮਾਤਮਾ ਵੱਲੋਂ ਸਾਨੂੰ ਭੇਜੇ ਗਏ ਹੈ ਤੇ ਸਾਡੀ ਸੇਵਾਵਾਂ ਜਿੱਦਾਂ ਕਿ ਅਸੀਂ ਅੱਜ ਮੱਕੀ ਦਾ ਅਚਾਰ ਹੋ ਗਿਆ, ਜਾਨਵਰਾਂ ਦੇ ਕੁੱਤਿਆਂ ਦੀ ਫੀਡ ਹੋ ਗਈ ਤੇ ਦਵਾਈਆਂ ਤੇ ਹੋਰ ਸਮੱਗਰੀ ਲੈ ਕੇ ਜਾ ਰਹੇ ਸੀ। ਤੇ ਫਗਵਾੜੇ ਦੇ ਬੰਗਿਆਂ ਦੇ ਇਲਾਕੇ ਵੀਰੇ, ਨਵਾਂ ਸ਼ਹਿਰ ਦੇ ਇਲਾਕੇ ਦੇ ਕੋਲ ਪਿੰਡ
ਦੌਲਤਪੁਰ, ਬਬਰ ਅਕਾਲੀ ਲਹਿਰ ਦੇ ਨਾਲ ਸੰਬੰਧਿਤ।
ਬਾਬਾ ਪਿੰਡ ਦੌਲਤਪੁਰ। ਵੱਡੇ ਵੀਰ ਜੀ ਤੁਹਾਨੂੰ ਦੱਸਣਗੇ।
ਅਸੀਂ ਅਸਲ ਦੇ ਵਿੱਚ ਸੇਵਾ ਕਰਨੀ ਚਾਹੁੰਦੇ ਸੀਗੇ ਬਬਰ ਕਰਮ ਸਿੰਘ ਮੈਮੋਰੀਅਲ ਟਰਸਟ ਸਕੂਲ ਦੌਲਤਪੁਰ ਵੱਲੋਂ। ਸੋ ਸਾਡਾ ਇੱਥੇ ਬਬਰਾਂ ਦੇ ਨਾਂ ਤੇ ਟਰਸਟ ਚੱਲਦਾ ਤੇ ਬਬਰਾਂ ਦੀ ਧਰਤੀ ਨਗਰ ਦੌਲਤਪੁਰ ਜਿੱਥੇ ਤੁਸੀਂ ਖੜੇ ਹੀ ਆ, ਤੇ ਹਰ ਮੁਸੀਬਤ ਦੇ ਵਿੱਚ ਇਹ ਪਿੰਡ ਵੱਧ ਚੜ੍ਹ ਕੇ, ਜਦੋਂ ਵੀ ਕਿਤੇ ਆਫਤ ਆਉਂਦੀ ਹੈ ਤੇ ਵੱਧ ਚੜ੍ਹ ਕੇ ਹਿੱਸਾ ਲੈਂਦਾ। ਸੋ ਇਹਨਾਂ ਜਿਹੜੇ ਆ ਕੁਦਰਤੀ ਆਫਤ ਹੜ੍ਹ ਆਏ ਆ, ਇਹਦੇ ਵਿੱਚ ਵੀ ਇਸ ਨਗਰ ਵੱਲੋਂ ਕਾਫੀ ਲੋਕਾਂ ਨੂੰ ਸਹਾਇਤਾ ਦਿੱਤੀ ਜਾਂਦੀ ਹੈ, ਮਾਲੀ ਸਹਾਇਤਾ ਵੀ। ਅੱਜ ਕੁਦਰਤੀ ਤੁਹਾਡੀ ਮੈਂ ਟਰਾਲੀ ਜਾਂਦੀ ਦੇਖ ਲਈ, ਤਾਂ ਅਸੀਂ ਤਿਲ ਫੁੱਲ ਭੇਟਾ ਅੱਜ ਵੀ ਭੇਟਾ ਕਰਨ ਜਾ ਰਹੇ ਹਾਂ ਤੇ ਇਹਨਾਂ ਦੇ ਸੰਗਤਾਂ ਦੇ ਲੰਗਰਾਂ ਵਾਸਤੇ। ਸੋ ਇਹ ਤੋਂ ਬਾਅਦ ਵੀ ਬਬਰ ਕਰਮ ਸਿੰਘ ਮੈਮੋਰੀਅਲ ਟਰਸਟ ਅਤੇ ਸਮੁੱਚੇ ਨਗਰ ਦੌਲਤਪੁਰ ਵੱਲੋਂ ਜਿੰਨਾ ਵੀ ਹੋ ਸਕਿਆ ਹੜ੍ਹ ਪੀੜਤਾਂ ਦੀ ਹਰ ਮੁਮਕਿਨ ਸਹਾਇਤਾ ਅਸੀਂ ਕਰਾਂਗੇ। ਸੋ ਮੇਰੇ ਨਾਲ ਟਰਸਟ ਦੇ ਪ੍ਰਧਾਨ ਸਰਦਾਰ ਤਨਜੀਤ ਸਿੰਘ ਥਾਂਦੀ, ਵੀਰ ਗੁਰਜਿੰਦਰ ਸਿੰਘ, ਇਹਨਾਂ ਦੇ ਸੁਪੁੱਤਰ ਤੇ ਹੋਰ ਵੀ ਨਗਰ ਦੀਆਂ ਬਹੁਤ ਸੰਗਤਾਂ ਹੋਰ ਵੀ ਸੇਵਾ ਕਰਨੀਆਂ ਚਾਹੁੰਦੀਆਂ ਆ। ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਕੁ ਜੋਗੇ ਵੀ ਮਾਲਕ ਨੇ ਕੀਤੇ ਆ, ਜਿੰਨੀ ਵੱਧ ਤੋਂ ਵੱਧ ਹੋ ਗਈ ਅਸੀਂ ਸੇਵਾ ਹਰ ਤਰ੍ਹਾਂ ਦੀ ਜਿੰਨੀ ਕੁ ਹੋ ਸਕੀ ਕਰਾਂਗੇ। ਥੋੜ੍ਹੀ ਅੱਜ ਰਾਸ਼ਨ ਤੇ ਪਾਣੀ ਦੀ ਜਿਹੜੀ ਸੇਵਾ ਅੱਜ ਟਰਸਟ ਵੱਲੋਂ ਕੀਤੀ ਗਈ ਹੈ ਨਗਰ ਦੌਲਤਪੁਰ ਵੱਲੋਂ। ਸੋ ਅੱਗੇ ਤੋਂ ਵੀ ਜਿੱਥੇ ਵੀ ਹੋ ਸਕਿਆ ਅਸੀਂ ਵੱਧ ਤੋਂ ਵੱਧ ਸੇਵਾਵਾਂ ਨਿਭਾਵਾਂਗੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਹਾਲਾਤ ਕੁਝ ਬਹੁਤ ਮਾੜੇ ਹੋ ਚੁੱਕੇ ਨੇ ਤੇ ਜਿਸ ਕਰਕੇ ਵੀ ਸਾਡੀ ਸੇਵਾ ਸੁਸਾਇਟੀ ਤੁਹਾਨੂੰ ਪਤਾ ਹੀ ਪੀੜਤ ਪਰਿਵਾਰਾਂ ਲਈ ਜੋ ਵੀ ਸੇਵਾਵਾਂ ਨਿਭਾ ਰਹੀ ਹੈ, ਹਨਾ। ਤੇ ਪਸ਼ੂਆਂ ਲਈ ਮੱਕੀ ਦਾ ਅਚਾਰ, ਦਵਾਈਆਂ, ਜਾਨਵਰਾਂ ਲਈ ਕੁੱਤਿਆਂ ਦੀ ਫੀਡ ਦੇ ਰਹੇ ਆ, ਹਨਾ। ਤੇ ਤਿੰਨ ਟਰਾਲੀਆਂ ਜਿਨ੍ਹਾਂ ਵਿੱਚੋਂ ਸਾਡੇ ਦਾਨੀ ਸੱਜਣ ਵੱਡਾ ਵੀਰ ਬਾਈ ਦਵਿੰਦਰ ਸਿੰਘ ਭੋਲਾ, ਉਹਨਾਂ ਨੇ 100 ਕੁਆਂਟਲ ਮੱਕੀ ਦਾ ਚਾਰਾ ਤੇ 200 ਤਰਪਾਲਾਂ ਦੀ ਸੇਵਾ ਕੀਤੀ ਹੈ। ਬਹੁਤ ਬਹੁਤ ਧੰਨਵਾਦ ਵੱਡੇ ਵੀਰ ਦਾ। Thank you so much.